ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਜਦੋਂ ਵੀ ਕੋਈ ਅਜਿਹਾ ਸਬਬ ਹੁੰਦਾ ਹੈ ਜਦੋਂ ਸ਼੍ਰੀ ਨਿਸ਼ਾਨ ਸਾਹਿਬ ਝੂਲਦੇ ਹੋਣ ਤੇ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀ ਹੋਵੇ ਸਿੱਖ ਰੈਜੀਮੈਂਟ ਵੱਲੋਂ, ਅਜਿਹਾ ਨਜ਼ਾਰਾ ਵੇਖ ਕੇ ਰੂਹ ਨੂੰ ਇੱਕ ਅਲੱਗ ਹੀ ਸਕੂਨ ਮਿਲਦਾ ਹੈ। ਕੁਝ ਸਮੇਂ ਪਹਿਲਾਂ ਅਸੀਂ ਤੁਹਾਨੂੰ ਇੱਕ ਵੀਡੀਓ ਵਿਖਾਈ ਸੀ ਜਿਸ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸਲਾਮੀ ਦਿੱਤੀ ਜਾ ਰਹੀ ਸੀ ਤੇ ਆਓ ਅੱਜ ਤੁਹਾਨੂੰ ਵਿਖਾਉਂਦੇ ਹਾਂ ਜਦੋਂ ਇੱਕ ਗੁਰੂ ਘਰ ਦੇ ਬਾਹਰ ਨਵਾਂ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ, ਉਸ ਵੇਲੇ ਫੌਜ ਨੇ ਕਿੱਦਾਂ ਨਿਸ਼ਾਨ ਸਾਹਿਬ ਨੂੰ ਸਲਾਮੀ ਦਿੱਤੀ, ਸਿੱਖ ਪੰਥ ਨੂੰ ਖਾਲਸੇ ਦੇ ਝੂਲਦੇ ਹੋਏ ਝੰਡਿਆਂ ਨੂੰ ਸਲਾਮੀ ਦਿੱਤੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ।
ਗੁਰਪਿਆਰਿਓ, ਜੇਕਰ ਅਸੀਂ ਚਾਹੁੰਦੇ ਹਾਂ ਕਿ ਖਾਲਸੇ ਦੇ ਝੰਡੇ ਹਮੇਸ਼ਾ ਇਸੇ ਤਰ੍ਹਾਂ ਬੁਲੰਦ ਰਹਿਣ, ਨਿਸ਼ਾਨ ਇਸੇ ਤਰ੍ਹਾਂ ਝੂਲਦੇ ਰਹਿਣ, ਤੇ ਕਿਤੇ ਨਾ ਕਿਤੇ ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਅੱਖਾਂ ਖੋਲ੍ਹਣ ਦੀ, ਕਿਉਂਕਿ ਹਰ ਪਾਸਿਓਂ ਘੁਸਪੈਠ ਬਹੁਤ ਜ਼ਿਆਦਾ ਹੋ ਰਹੀ ਹੈ। ਸਾਡੇ ਇਤਿਹਾਸਿਕ ਸਥਾਨ ਸਾਡੇ ਹੱਥੋਂ ਖੁੱਸ ਰਹੇ ਨੇ। ਜੋ ਸਾਡੀਆਂ ਇਤਿਹਾਸਿਕ ਧਰੋਹਰਾਂ ਹੈ ਨੇ, ਉਹਨਾਂ ਨੂੰ ਢਹਿ ਢੇਰੀ ਕਰਕੇ ਉਹਨਾਂ ਤੇ ਸੰਗਮਰਮਰ ਲਗਾਇਆ ਜਾ ਰਿਹਾ ਹੈ, ਉਹਨਾਂ ਨੂੰ ਚਕਾਚੌਂਧ ਕੀਤਾ ਜਾ ਰਿਹਾ ਹੈ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੀ ਨਾ ਲੱਗ ਸਕੇ ਕਿ ਆਖਿਰ ਚਮਕੌਰ ਦੀ ਗੜ੍ਹੀ ਕੀ ਸੀ, ਸਰਹੰਦ ਦੀ ਉਹ ਦੀਵਾਰ ਕਿੱਥੇ ਹੈ ਜਿਸ 'ਚ ਨਿੱਕੇ ਨਿੱਕੇ ਸਾਹਿਬਜ਼ਾਦੇ ਚਿਣੇ ਗਏ ਸੀ, ਜਾਂ ਉਹ ਠੰਡਾ ਬੁਰਜ ਕਿੱਥੇ ਹੈ ਜਿੱਥੇ ਉਹਨਾਂ ਨੂੰ ਬਿਠਾ ਕੇ ਠੰਡ ਦੇ ਵਿੱਚ ਠਾਰਿਆ ਗਿਆ ਸੀ, ਤੇ ਟੋਡਰ ਮੱਲ ਦੀ ਉਹ ਹਵੇਲੀ ਕਿੱਥੇ ਹੈ ਜਿਸ ਨੇ ਮੋਹਰਾਂ ਰੱਖ ਕੇ ਜ਼ਮੀਨ ਲਈ ਸੀ? ਇਹ ਕੁਝ ਉਹ ਸਵਾਲ ਨੇ ਜਿਹੜੇ ਸਾਨੂੰ ਅੱਜ ਸੋਚਣੇ ਬਣਦੇ ਨੇ, ਤੇ ਜੇਕਰ ਅਸੀਂ ਅੱਜ ਵੀ ਆਪਣੀਆਂ ਇਤਿਹਾਸਿਕ ਧਰੋਹਰਾਂ ਵੱਲ ਧਿਆਨ ਨਾ ਦਿੱਤਾ ਤਾਂ ਜਿੱਦਾਂ ਸਿੱਖ ਲਾਇਬ੍ਰੇਰੀ ਸਾਡੇ ਆਪਣੇ ਮਸੰਦਾਂ ਨੇ ਹੀ ਸ਼੍ਰੀ darbarsahib ਤੋਂ ਗਾਇਬ ਕਰਵਾ ਦਿੱਤੀ, ਉਸੇ ਤਰੀਕੇ ਨਾਲ ਸਾਡੀਆਂ ਸਾਰੀਆਂ ਇਤਿਹਾਸਿਕ ਧਰੋਹਰਾਂ ਇੱਕ ਇੱਕ ਕਰਕੇ ਗਵਾ ਦਿੱਤੀਆਂ ਜਾਣਗੀਆਂ, ਵੇਚ ਦਿੱਤੀਆਂ ਜਾਣਗੀਆਂ। ਉਮੀਦ ਕਰਦਾ ਤੁਸੀਂ ਸਭ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਓਗੇ ਤੇ ਗੁਰੂ ਦੇ ਸੱਚੇ ਸਿੱਖ ਹੋਣ ਦੇ ਨਾਤੇ ਹਰ ਉਸ ਇਤਿਹਾਸਿਕ ਧਰੋਹਰ ਦਾ ਧਿਆਨ ਰੱਖੋਗੇ, ਉਸ ਮਰਿਆਦਾ ਦਾ ਧਿਆਨ ਰੱਖੋਗੇ ਜੋ ਸਾਡੇ ਗੁਰੂ ਸਾਨੂੰ ਦੇ ਕੇ ਗਏ ਨੇ, ਸਾਡੇ ਵਾਸਤੇ ਛੱਡ ਕੇ ਗਏ ਨੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਵੇਖ ਕੇ, ਉਹਨਾਂ ਨੂੰ ਪੜ੍ਹ ਕੇ ਕੁਝ ਸਿੱਖ ਸਕਣ, ਕੁਝ ਸਮਝ ਸਕਣ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।